ਟਰਾਈ ਕਰ ਲੇ ਬੰਦਾ ਵੀ ਉੱਥੋਂ ਹੀ ਮੈਨੂੰ ਆਹ ਰੇਟ ਮਿਲਦੀ ਹੈ ਤੇ ਮੈਂ ਪੰਜ ਰੁਪਏ ਉਦੋਂ ਬਿਨਾਂ ਕਹੇ ਮੈਨੂੰ ਇਹ ਦਿਖਾ ਦੇ ਵੀ ਆਹ ਬਿੱਲ ਦਿਖਾ ਦੇ ਵੀ ਫਲਾਣਾ ਬੰਦਾ ਪੰਜ ਆਹ ਰੇਟ ਦਿੰਦਾ, ਉਦੋਂ ਪੰਜ ਰੁਪਏ ਕੀ ਦਸ ਰੁਪਏ ਘੱਟ ਤੇ ਮਾਲ ਦਵਾਂਗਾ ਮੈਂ।
ਜੀ ਇੱਧਰ ਬਿਲਕੁਲ।
ਸਿਰਫ ਡਾਇਰੈਕਟ ਪਰਚੇਜ਼ਿੰਗ ਹੈ ਸਾਰੀ, ਕੋਈ ਐ ਨਹੀਂ ਹੈਗੀ ਆਪਾਂ ਲੁਧਿਆਣੇ ਤੋਂ ਲੈਣਾ, ਕੋਈ ਅੰਬਾਲੇ ਤੋਂ ਲੈਣਾ। ਲੁਧਿਆਣੇ ਅੰਬਾਲੇ ਨਾਲੋਂ ਸਸਤੀ ਆਪਾਂ ਇੱਥੇ ਦੇ ਦਿੰਨੇ ਬੈਠੇ।
ਅੱਛਾ, ਉਹ ਵੀ ਮਿੱਤਰੋ, ਅੱਜ ਤੁਹਾਨੂੰ ਸਭ ਤੋਂ ਵੱਡੀ ਹੋਲਸੇਲ ਵਾਲੀ ਦੁਕਾਨ ਤੇ ਲੈ ਕੇ ਆਏ, ਜਿੱਥੇ ਤੁਹਾਨੂੰ ਜਿਹੜੀਆਂ ਲੈਸਾਂ ਨੇ ਲੁਧਿਆਣੇ ਨਾਲੋਂ ਵੀ ਬਹੁਤ ਘੱਟ ਰੇਟਾਂ ਦੇ ਵਿੱਚ ਮਿਲਣੀਆਂ। ਤੁਸੀਂ ਬੇਸ਼ੱਕ ਦੀ ਇੱਕ ਵਾਰੀ ਟਰਾਈ ਕਰਕੇ ਆਇਓ ਲੁਧਿਆਣੇ ਤੋਂ, ਉਸ ਤੋਂ ਬਾਅਦ ਬਾਈ ਕੋਲੇ ਆਉਣਾ ਹਨਾ। ਤੇ ਬਠਿੰਡੇ ਆਪਾਂ ਖੜੇ ਆਂਗੇ ਸਿੰਘ ਸਭਾ ਗੁਰਦੁਆਰੇ ਦੇ ਬਿਲਕੁਲ ਸਾਹਮਣੇ, ਸਾਈਂ ਲੈਸ ਦੇ ਨਾਂ ਤੇ ਜਿਹੜੀ ਇੱਥੇ ਦੁਕਾਨ ਆ ਗਈ। ਤੇ ਬਾਈ ਆਪਣੇ ਨਾਲ ਭੁਪਿੰਦਰ। ਸਤਿ ਸ਼੍ਰੀ ਅਕਾਲ ਵੀਰੇ। ਠੀਕ ਹੈ ਸਿਹਤਾਂ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ।
ਆਪਣੇ ਕੋਲ ਮਿਲਣਾ ਕੀ ਕੁਛ ਹੈ? ਲੈਸਾਂ ਇਕੱਲੀਆਂ?
ਹਾਂ ਵੀਰੇ, ਆਪਣਾ ਮੇਨ ਲੈਸਾਂ ਦਾ ਕੰਮ ਹੈ। ਤੁਸੀਂ ਨਜ਼ਰ ਮਾਰ ਸਕਦੇ ਹੋ ਆਪਣੇ ਕੋਲੇ ਕੁਆਂਟੀਟੀ, ਵੈਰਾਈਟੀ। ਪਹਿਲਾਂ ਤੁਸੀਂ ਵੈਰਾਈਟੀ ਦੇਖੋ, ਮਲਟੀ ਦੇ ਵਿੱਚ ਆਪਣੇ ਕੋਲੇ ਬਲਕ ਚ ਮਾਲ ਆਉਂਦਾ।
ਹੂੰ
ਬਲਕ ਚ ਮਤਲਬ ਵੀ ਪਾਰਸਲ ਦੇ ਪਾਰਸਲ ਵੀ ਆਪਾਂ ਦੇ ਸਕਦੇ ਹਾਂ, ਵੀ ਕੋਈ ਪਰਸਨ ਜਾਂ ਕੋਈ ਦੁਕਾਨਦਾਰ ਜਾਂ ਕੋਈ ਬੁਟੀਕ ਵਾਲਾ ਆਪਾਂ ਨੂੰ ਆ ਕੇ ਕਹੇ ਵੀ ਆਪਾਂ ਨੂੰ ਇੰਨੀ ਕੁਆਂਟੀਟੀ ਚਾਹੀਦੀ ਹੈ, ਹਜ਼ਾਰ ਪੀਸ ਚਾਹੀਦਾ ਹੈ ਜਾਂ ਕੋਈ ਦੋ ਹਜ਼ਾਰ ਪੀਸ ਚਾਹੀਦਾ ਹੈ ਜਾਂ ਪੰਜ ਸੌ ਪੀਸ ਚਾਹੀਦਾ ਜਾਂ ਇੱਕ ਪੀਸ ਵੀ ਚਾਹੀਦਾ, ਕੱਟ ਕੇ ਚਾਹੀਦੀ ਉਹ ਵੀ ਦੇ ਦਾਂਗੇ।
ਅੱਛਾ ਅੱਛਾ ਅੱਛਾ, ਮੈਨੂੰ ਐ ਦੱਸੋ ਵੀ ਵਾਕਈ ਲੁਧਿਆਣੇ, ਕਿਉਂਕਿ ਲੋਕ ਨਾ ਇੱਥੋਂ ਲੁਧਿਆਣੇ ਜਾਂਦੇ ਆਪਣੇ, ਵੀ ਉੱਥੋਂ ਸਮਾਨ ਸਸਤਾ ਮਿਲਦਾ ਜੀ, ਤੇ ਲੁਧਿਆਣੇ ਦਾ ਸਸਤਾ ਹੈਗਾ ਆਪਣਾ?
ਹਾਂਜੀ, ਇੱਕ ਵਾਰ ਇੱਕ ਵਾਰ ਬੰਦਾ ਮੇਰੇ ਕੋਲ ਇੱਕ ਵਾਰ ਆ ਕੇ ਐਂ ਕਹਿ ਦੇ ਵੀ ਆਹ ਆਹ ਚੀਜ਼ ਮੈਂ ਲੁਧਿਆਣੇ ਤੋਂ ਆਹ ਰੇਟ ਲਿਆਂਦੀ ਹੈ, ਮੈਨੂੰ ਪੁੱਛਣ ਦੀ ਲੋੜ ਨਹੀਂ, ਬਿਨਾਂ ਪੁੱਛੇ ਪੰਜ ਰੁਪਏ ਪੀਸ ਘੱਟ ਦੇ ਜੀ ਉੱਥੋਂ ਨਾਲੋਂ ਇੱਥੇ, ਬਿਨਾਂ ਪੁੱਛੇ।
ਹੂੰ ਅੱਛਾ ਅੱਛਾ ਅੱਛਾ, ਉੱਥੋਂ ਨਾਲੋਂ।
ਹਾਂ, ਟਰਾਈ ਕਰ ਲੇ ਬੰਦਾ ਵੀ ਉੱਥੋਂ ਹੀ ਮੈਨੂੰ ਆਹ ਰੇਟ ਮਿਲਦੀ ਹੈ ਤੇ ਮੈਂ ਪੰਜ ਰੁਪਏ ਉਦੋਂ ਬਿਨਾਂ ਕਹੇ ਮੈਨੂੰ ਇਹ ਦਿਖਾ ਦੇ ਵੀ ਆਹ ਬਿੱਲ ਦਿਖਾ ਦੇ ਵੀ ਫਲਾਣਾ ਬੰਦਾ ਪੰਜ ਆਹ ਰੇਟ ਦਿੰਦਾ, ਉਦੋਂ ਪੰਜ ਰੁਪਏ ਕੀ ਦਸ ਰੁਪਏ ਘੱਟ ਤੇ ਮਾਲ ਦਵਾਂਗਾ ਮੈਂ।
ਤੇ ਬਾਈ ਜੀ ਇੱਧਰ ਬਿਲਕੁਲ। ਤੇ ਬਾਈ ਕੋਲ ਇੱਧਰ ਤੁਸੀਂ ਦੇਖੋ ਹਨਾ, ਹਰੇਕ ਤਰ੍ਹਾਂ ਦੀ ਕੁਆਂਟੀਟੀ ਤੇ ਕੁਆਲਿਟੀ, ਜਿਵੇਂ ਬਾਈ ਨੇ ਕਿਹਾ ਨਾ, ਹਰੇਕ ਚੀਜ਼ ਤੁਸੀਂ ਦੇਖੋ ਜਿੱਦਾਂ ਦੀ ਜਿਹੜੇ ਕਲਰ ਦੀ ਚਾਹੀਦੀ ਲੈਸ ਤੁਹਾਨੂੰ, ਜਿੱਦਾਂ ਦੇ ਵੀ ਡਿਜ਼ਾਈਨ ਦੀ, ਮਤਲਬ ਤਾਂ ਬਾਈ ਕੋਈ ਹੋਣਾ ਹੀ ਨਹੀਂ ਇਦਾਂ ਦਾ ਡਿਜ਼ਾਈਨ ਜਿਹੜਾ ਕੋਈ ਤੁਹਾਨੂੰ ਆ ਕੇ ਕਹਦੇ ਨਾ ਲੇਡੀਜ਼ ਵੀ ਇਦਾਂ ਦਾ ਡਿਜ਼ਾਈਨ ਚਾਹੀਦਾ, ਸਾਡੇ ਕੋਲ ਹੈ ਹੀ ਨਹੀਂਗਾ।
ਦੇਖੋ ਵੀਰੇ ਕੀ ਹੈ ਸਾਡੇ ਕੋਲੇ ਡੇਲੀ, ਤੁਸੀਂ ਨਜ਼ਰ ਮਾਰ ਲਓ ਕੁਆਂਟੀਟੀ ਤੇ, ਪਹਿਲਾਂ ਨੀਚੇ ਨਜ਼ਰ ਮਾਰੋ, ਡੇਲੀ ਆਪਣੇ ਕੋਲੇ ਪੰਜ ਤੋਂ ਸੱਤ ਪਾਰਸਲ ਸੂਰਤ ਤੋਂ ਡੇਲੀ ਆਉਂਦੇ ਆ।
ਇੱਧਰ। ਅੱਛਾ
ਆਪਣੀ ਸਿਰਫ ਡਾਇਰੈਕਟ ਪਰਚੇਜ਼ਿੰਗ ਹੈ ਸਾਰੀ, ਕੋਈ ਐ ਨਹੀਂ ਹੈਗੀ ਆਪਾਂ ਲੁਧਿਆਣੇ ਤੋਂ ਲੈਣਾ, ਕੋਈ ਅੰਬਾਲੇ ਤੋਂ ਲੈਣਾ। ਲੁਧਿਆਣੇ ਅੰਬਾਲੇ ਨਾਲੋਂ ਸਸਤੀ ਆਪਾਂ ਇੱਥੇ ਦੇ ਦਿੰਨੇ ਬੈਠੇ।
ਅੱਛਾ।
ਹਾਂਜੀ,
ਤੇ ਬਾਈ ਜੀ ਜਿਨ੍ਹਾਂ ਨੇ ਵੀ ਹੋਣਾ, ਜਿਨ੍ਹਾਂ ਦਾ ਬੁਟੀਕ ਹੈ, ਜਿਨ੍ਹਾਂ ਭੈਣਾਂ ਦਾ ਜਾਂ ਜਿਨ੍ਹਾਂ ਨੇ ਆਪਣੇ ਬਾਈਆਂ ਨੂੰ, ਜਿਨ੍ਹਾਂ ਦਾ ਘਰ ਦੇ ਵਿੱਚ ਕੰਮ ਆ, ਜਾਂ ਹੋਲਸੇਲ ਹੋਲਸੇਲ ਤੇ ਰਿਟੇਲ ਦਾ ਦੋਨਾਂ ਦਾ ਕੰਮ ਆਪਣਾ ਹਨਾ।
ਆਪਣਾ ਬਹੁਤ ਦੂਰ ਦੂਰ ਮਾਲ ਜਾਂਦਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਬਾਕੀ ਇਹ ਤਾਂ ਸਿਰਫ ਤੁਹਾਨੂੰ ਬੁਲਾਉਣ ਦਾ ਮਕਸਦ ਇਹ ਸੀ ਵੀ ਜਿੰਨਾ ਮੇਰੇ ਭੈਣ ਭਰਾਵਾਂ ਨੂੰ ਨਹੀਂ ਪਤਾ ਇਸ ਦੁਕਾਨ ਬਾਰੇ, ਉਹਨਾਂ ਨੂੰ ਕੋਈ ਘਰੇ ਬੈਠੇ ਵੀ ਫਾਇਦਾ ਲੈ ਸਕਦਾ, ਹੋਮ ਡਿਲੀਵਰੀ ਲੈ ਸਕਦਾ, ਟਰਾਂਸਪੋਰਟ ਤੇ ਮਾਲ ਲੈ ਸਕਦਾ, ਚੰਡੀਗੜ੍ਹ ਵੀ ਮਾਲ ਭੇਜ ਦਾਂਗੇ, ਪੂਰੇ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਮਾਲ ਲੈ ਸਕਦਾ।
ਅੱਛਾ ਬਿਲਕੁਲ। ਤੇ ਬਈ ਆ ਇੱਕ ਵਾਰੀ ਦਿਖਾ ਵੀ ਦੀ ਹਨਾ, ਇੱਧਰ ਲੱਗੀਆਂ ਹੋਈਆਂ ਹਨਾ, ਤੇ ਥੱਲੇ ਵੀ ਜਿੰਨੀ ਮਰਜ਼ੀ ਤੁਸੀਂ ਜਿੰਨਾ ਵੀ ਤੁਹਾਨੂੰ ਮਾਲ ਚਾਹੀਦਾ ਉਹਨਾਂ ਨੇ ਤੁਹਾਨੂੰ ਇੱਥੋਂ ਪਹੁੰਚਦਾ ਕਰ ਦੇਣਾ ਟਰਾਂਸਪੋਰਟ ਦੇ ਜ਼ਰੀਏ, ਤੁਸੀਂ ਜਿੱਥੇ ਵੀ ਬੈਠੇ ਹੋ ਹਨਾ।
ਬਾਏ ਕੋਰੀਅਰ ਵੀ ਕਰ ਦਾਂਗੇ, ਜਿਹਨੂੰ ਥੋੜੀ ਕੁਆਂਟੀਟੀ ਚਾਹੀਦੀ ਹੈ, ਕਿਸੇ ਨੂੰ ਪੰਜ ਸੌ ਹਜ਼ਾਰ ਦਾ ਸਮਾਨ ਚਾਹੀਦਾ, ਆਪਾਂ ਉਹ ਵੀ ਆਪਾਂ ਪਹੁੰਚ ਕਰਾ ਦਾਂਗੇ।
ਅੱਛਾ ਬਈ ਜਿਵੇਂ ਹੋਲਸੇਲ ਆ ਉਹਦੇ ਰੇਟ ਦਾ ਤਾਂ ਫਿਰ ਹੋਰ ਵੀ ਰਿਟੇਲ ਨਾਲ ਤਾਂ ਫਰਕ ਪੈਂਦਾ ਹੀ ਹੋਊਗਾ ਨਾ।
ਸਾਡਾ ਕੀ ਹੈ ਜੀ, ਅਗਰ ਕੋਈ ਬੰਦ ਬੰਦ ਪੈਕਿੰਗ ਲੈਂਦਾ, ਬੰਦ ਬੰਦ ਪੈਕਿੰਗ ਲੈਂਦਾ, ਆਪਾਂ ਨੂੰ ਉਹ ਬਿਲਕੁਲ ਉਹੋ ਜਿਹਾ ਰੇਟ ਲਾਵਾਂਗੇ ਜਿਹੜਾ ਕਿ ਲੁਧਿਆਣੇ ਵੀ ਨਹੀਂ ਮਿਲਦਾ।
ਹੂੰ ਬੰਦ ਪੈਕਿੰਗ ਜਿਵੇਂ ਆਹ ਬੰਦ ਪੂਰੀ ਹੈ।
ਬੰਦ ਪੈਕਿੰਗ ਜਿਵੇਂ ਤੁਸੀਂ ਆਹ ਵੀਹ ਰੰਗਾਂ ਦਾ ਸੈੱਟ ਹੈ, ਇਹ 'ਚ ਵੀਹ ਦੇ ਵੀਹ ਕਲਰ ਹੈ।
ਹੂੰ ਅੱਛਾ,
ਮੈਂ ਤੁਹਾਨੂੰ ਰੇਟ ਨਹੀਂ ਦੱਸ ਸਕਦਾ ਇੱਕ ਬੋਲ ਕੇ, ਕਿਉਂਕਿ ਆਪਣੇ ਰੇਟ ਇੰਨੇ ਕੁ ਘੱਟ ਹੈ ਵੀ ਕਿਸੇ ਨੂੰ ਇਤਰਾਜ਼ ਨਾ ਹੋ ਜੇ।
ਅੱਛਾ, ਸਹੀ ਹੈ।
ਠੀਕ ਹੈ, ਇਸ ਕਰਕੇ ਕੋਈ ਬਲਕ ਚ ਮਾਲ ਲੈਣਾ ਚਾਹੁੰਦਾ ਹੋਵੇ, ਸਿਰਫ ਆ ਕੇ ਇੱਕ ਵਾਰ ਮੇਰੇ ਨਾਲ ਟੇਬਲ ਤੇ ਬੈਠ ਜੇ ਵੀ ਹਾਂ ਭਾਈ ਆਪਾਂ ਨੂੰ ਇੰਨੀ ਕੁਆਂਟੀਟੀ ਚਾਹੀਦੀ ਹੈ, ਕੀ ਰੇਟ ਲੱਗੂਗੀ।
ਅੱਛਾ, ਤਾਂ ਬਾਈ ਜੀ ਜਿਨ੍ਹਾਂ ਨੇ ਵੀ ਹੁਣ ਲੈ ਕੇ ਜਾਣਾ ਨਾ, ਤੇ ਇੱਕ ਵਾਰੀ ਇੱਧਰ ਵੀ ਨਿਗਾਹ ਮਰਵਾ ਦੀ ਹਨਾ, ਜਿੰਨੀ ਕੁਆਂਟੀਟੀ ਚਾਹੀਦਾ ਤੇ ਹਰੇਕ ਤਰ੍ਹਾਂ ਦੀ ਲੈ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਨਾ ਮੈਂ, ਮਤਲਬ ਡਿਜ਼ਾਈਨ ਹਰੇਕ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਇੱਥੇ ਮਿਲਣਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀਗੀ। ਉਧਰ ਵੀ ਦਿਖਾ ਦੀ ਹਨਾ, ਜਿੱਦਾਂ ਦਾ ਵੀ ਡਿਜ਼ਾਈਨ ਚਾਹੀਦਾ ਹਰੇਕ ਤਰ੍ਹਾਂ ਦਾ ਡਿਜ਼ਾਈਨ ਬਾਜ਼ਾਰ ਨਾਲੋਂ ਤੁਹਾਨੂੰ ਲੁਧਿਆਣੇ ਤੇ ਅੰਬਾਲਾ।
ਅੰਬਾਲਾ, ਚੰਡੀਗੜ੍ਹ, ਕਿਤੇ ਵੀ ਤੁਸੀਂ ਦਿੱਲੀ ਟਰਾਈ ਕਰ ਲਓ, ਉਸ ਤੋਂ ਬਾਅਦ ਆਪਾਂ ਨੂੰ ਪੁੱਛ ਲਓ ਵੀ ਇਹ ਕੀ ਰੇਟ ਹੈ।
ਅੱਛਾ, ਤਾਂ ਇੱਕ ਵਾਰੀ ਜਿਹੜੇ ਵੀ ਤੁਸੀਂ ਜਿਹੜੇ ਲੁਧਿਆਣੇ ਜਾਂਦੇ ਆ ਨਾ ਜਾਂ ਕਿਤੇ ਹੋਰ ਸ਼ਹਿਰ ਚੋਂ ਲੈ ਕੇ ਆਉਂਦੇ ਆ, ਤਾਂ ਬਾਈ ਕੋਲ ਤੁਸੀਂ ਇੱਥੇ ਆ ਕੇ ਇੱਕ ਵਾਰੀ ਰੇਟ ਦੀ ਟਰਾਈ ਜ਼ਰੂਰ ਕਰਨੀ ਹੈ। ਲੈਣਾ ਜਾਂ ਨਾ ਲੈਣਾ ਉਹ ਤੋਂ ਬਾਅਦ ਦੀ ਗੱਲ ਹੈ, ਤੁਸੀਂ ਇੱਕ ਵਾਰੀ ਹਾਂ ਬਿਲਕੁਲ
ਹਾਂ ਬਿਲਕੁਲ, ਆਪਾਂ ਨੂੰ ਕੋਈ ਕੰਪਲਸਰੀ ਨਹੀਂ ਹੈ ਕੋਈ ਆਪਾਂ ਨੇ ਤੋਂ ਆ ਕੇ ਮਾਲ ਲਵੇ, ਇੱਕ ਵਾਰ ਇੱਕ ਵਾਰ ਵਿਜ਼ਿਟ ਜ਼ਰੂਰ ਕਰਕੇ ਜਾਵੇ ਵੀ ਉਹਨੂੰ ਫੇਰ ਹੀ ਪਤਾ ਲੱਗੂ ਵੀ ਰੇਟ ਕੀ ਹੈ ਇਹਨਾਂ ਦਾ।
ਹਾਂ, ਕਿਉਂਕਿ ਜੇ ਤੁਸੀਂ ਦੁਕਾਨ ਦੇ ਵਿੱਚ ਆਓਗੇ ਤਾਂ ਫੇਰ ਹੀ ਤੁਹਾਨੂੰ ਰੇਟ ਦਾ ਪਤਾ ਲੱਗਣਾ ਵੀ ਹਾਂ ਵਾਕਈ ਕੰਪੈਰੀਜ਼ਨ ਹੈ। ਲੁਧਿਆਣਾ ਇੱਥੋਂ ਡੇਢ ਸੌ ਕਿਲੋਮੀਟਰ ਦੂਰ ਹੈ, ਜੇ ਇੱਥੋਂ ਜਾਓਗੇ ਤਾਂ ਮੰਨ ਲਓ ਗੱਡੀ ਤੇ ਵੀ ਜਾਂਦੇ ਤਾਂ ਦੋ ਹਜ਼ਾਰ ਰੁਪਏ ਦਾ ਤੇਲ ਮੱਚ ਜਾਂਦਾ ਹਨਾ ਹਨਾ ਬਾਕੀ ਉਹ ਅੱਡ ਪੰਜ ਸੱਤ ਹਜ਼ਾਰ ਰੁਪਏ ਲਾ ਕੇ ਆਉਣਾ ਬਿਨਾਂ ਇਹ ਸਮਾਨ ਤੋਂ ਇਲਾਵਾ।
ਤਿੰਨ ਹਜ਼ਾਰ ਰੁਪਇਆ ਖਰਚਾ ਅੱਠ। ਹਾਂ
ਤੇ ਬਾਈ ਇੱਥੇ ਤਾਂ ਲੱਗਣਾ ਹੀ ਕੁਛ ਨਹੀਂ ਬਾਈ, ਬਠਿੰਡੇ ਦਾ ਨਾ ਖੜਾ ਹਨਾ, ਜਦੋਂ ਮਰਜ਼ੀ ਆ ਕੇ ਲੈ ਜਾਓ ਤੇ ਫੋਨ ਕਰਕੇ ਭਲਾ ਤੁਸੀਂ ਲਿਜਾ ਸਕਦੇ ਹੋ।
ਬਿਲਕੁਲ ਬਿਲਕੁਲ, ਜਦੋਂ ਮਰਜ਼ੀ ਵੀਰੇ।
ਬਾਈ ਦਾ ਮਾਲ ਵੈਸੇ ਵੀ ਦੂਰ ਦੂਰ ਤੱਕ ਜਾਂਦਾ।
ਨਾਲੇ ਇੱਕ ਗੱਲ ਹੋਰ, ਮੇਰਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ ਸਾਈਂ ਲੇਸ ਦੇ ਨਾਮ ਤੇ, ਤੁਸੀਂ ਉਹ ਫੋਲੋ ਕਰਵਾ ਸਕਦੇ ਹੋ।
ਅੱਛਾ, ਹੂੰ
ਠੀਕ ਹੈ, ਉਸ ਤੋਂ ਬਾਅਦ ਕਿਸੇ ਨੇ ਮੇਰੇ ਭੈਣ ਵੀਰ ਭੈਣ ਭਰਾ ਨੇ ਕੋਈ ਬੁਟੀਕ ਹੈ ਜਾਂ ਕੋਈ ਦੁਕਾਨ ਹੈ, ਕਿਸੇ ਨੇ ਕਿਸੇ ਤਰ੍ਹਾਂ ਦੀ ਕੋਈ ਆਈਟਮ ਲੈਣੀ ਹੈ, ਮੇਰਾ WhatsApp group ਵੀ ਹੈਗਾ, ਆਪਦਾ ਨੰਬਰ ਮੇਰੀ ਸਕਰੀਨ ਤੇ ਜੇ ਤੁਹਾਡੇ ਕੋਈ ਚੱਲਦਾ ਮੇਰਾ ਨੰਬਰ, ਉਹਨੂੰ ਐਡ ਕਰਵਾ ਕੇ ਮੇਰਾ ਆਪਦਾ ਬੁਟੀਕ ਦਾ ਨਾਮ ਪਾ ਕੇ ਜਾਂ ਆਪਣੀ ਦੁਕਾਨ ਦਾ ਨਾਮ ਪਾ ਕੇ ਮੇਰੇ ਤੋਂ ਫੋਟੋਆਂ ਵੀ ਮੰਗਵਾ ਸਕਦੇ ਆ WhatsApp ਤੇ, ਸਾਰੇ ਡਿਜ਼ਾਈਨ ਦੀਆਂ ਰੇਟ ਸਮੇਤ।
ਹੂੰ ਅੱਛਾ, ਤੁਸੀਂ ਉਹ ਫੋਟੋਆਂ ਭੇਜਦੇ ਰਹੋਗੇ।
ਹਾਂ, ਰੇਟ ਸਮੇਤ।
ਅੱਛਾ, ਰੇਟ ਸਮੇਤ ਤੁਸੀਂ ਆਪਦਾ ਨੰਬਰ ਬਾਈ ਨੂੰ ਤਾਂ ਆਪਾਂ ਥੱਲੇ ਲਿਖਾਂਗੇ, ਜਿਹੜਾ WhatsApp number ਚੱਲਦਾ, ਤੁਸੀਂ ਉਹਦੇ ਤੇ ਆਪਣੀ ਦੁਕਾਨ ਦਾ, ਬੁਟੀਕ ਦਾ ਜੋ ਵੀ ਤੁਸੀਂ ਕੰਮਕਾਰ ਕਰ ਰਹੇ ਹੋ, ਜਾਂ ਵੈਸੇ ਵੀ ਤੁਸੀਂ ਮੰਨ ਲਓ ਇਹਦਾ ਸੇਲ ਦਾ ਕੰਮ ਕਰਨਾ ਨਾ, ਤੁਸੀਂ ਆਪਦੇ ਗਲੀ ਮੁਹੱਲੇ 'ਚ ਕਿਤੇ ਵੀ ਦੁਕਾਨ ਕਰਨੀ ਹੈ ਤਾਂ ਤੁਸੀਂ ਉਹਦੇ ਵਾਸਤੇ ਵੀ ਜਿਹੜਾ ਇਕੱਠਾ ਇੱਥੋਂ ਮਾਲ ਲਿਜਾ ਸਕਦੇ ਹੋ ਜਿੰਨੀ ਮਰਜ਼ੀ ਕੁਆਂਟੀਟੀ ਦੇ ਵਿੱਚ।
ਜੇ
ਤੇ ਇਹਦੇ ਇਲਾਵਾ ਹਰੇਕ ਤਰ੍ਹਾਂ ਦੇ ਤੁਸੀਂ ਦੇਖੋ ਹਨਾ ਆਹ।
ਆਪਣੇ ਕੋਲੇ ਹੈਂਡ ਵਰਕ ਦਾ ਸਾਰਾ ਸਮਾਨ ਮਿਲਦਾ, ਕਢਾਈ ਦਾ, ਵਰਕ ਦਾ, ਟੇਲਰ ਮਟੀਰੀਅਲ ਸਾਰਾ ਮਿਲਦਾ ਆਪਣੇ ਕੋਲੇ, ਬੁਕਰਮ, ਲਾਸਟਿਕ, ਇਹ ਚੀਜ਼ਾਂ ਆਪਣੇ ਕੋਲ ਸਾਰਾ ਕੁਝ ਕੁਆਂਟੀਟੀ ਦੇ ਵਿੱਚ।
ਅੱਛਾ, ਹੂੰ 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 ਅੱਛਾ, ਹਾਂ, ਅੱਛਾ,
ਤੁਸੀਂ ਨਿਗਾਹ ਮਾਰ ਸਕਦੇ ਹੋ, ਆਪਣੇ ਕੋਲੇ ਪਾਰਸਲ ਦੇ ਪਾਰਸਲ ਬੰਦ ਆਉਂਦੇ ਆ ਤੇ ਪਾਰਸਲ ਦੇ ਪਾਰਸਲ ਬੰਦ ਜਾਂਦੇ ਆ।
ਤੇ ਆਹ ਦੇਖ ਲਓ ਜਿਵੇਂ ਹੁਣ ਹਾਂ ਆਹ ਬੰਦ ਪਏ ਆ ਨਾ, ਪਾਰਸਲ ਪੈਕ ਕੀਤੇ ਪਏ ਆ, ਤੇ ਇਦਾਂ ਦੇ ਇਦਾਂ ਇਹਨਾਂ ਨੇ ਬਾਈ ਹੋਰਾਂ ਨੇ ਟਰਾਂਸਪੋਰਟ ਤੇ ਰਖਾ ਕੇ ਤੁਹਾਨੂੰ ਤੁਹਾਡੇ ਤੱਕ ਪਹੁੰਚਦਾ ਕਰ ਦੇਣਾ ਹਨਾ।
ਇੱਕ ਇੱਧਰ ਵੀ ਨਿਗਾਹ ਮਾਰ ਸਕਦੇ ਹੋ, ਆਪਣੇ ਕੋਲੇ ਚਾਰੇ ਪਾਸੇ ਦੇਖੋਗੇ ਬਲਕ ਦੇ ਵਿੱਚ ਮਾਲ ਪਿਆ ਆਪਣੇ ਕੋਲੇ।
ਤੇ ਇੱਧਰ ਵੀ ਦਿਖਾ ਦੀ ਹਨਾ, ਤਾਂ ਦੇਖ ਲਓ ਤੁਸੀਂ ਜਿੰਨੀ ਮਰਜ਼ੀ ਕੁਆਂਟੀਟੀ ਇੱਥੋਂ ਜਿੰਨੀ ਵੀ ਲੈਸ ਚਾਹੀਦੀ ਆ ਉਨੀ ਤੁਸੀਂ ਇੱਥੋਂ ਲਿਜਾ ਸਕਦੇ ਹੋ। ਤੇ ਬਈ ਆਪਣੀ ਹੁਣ ਇੱਥੋਂ ਦੀ ਪ੍ਰੋਪਰ ਲੋਕੇਸ਼ਨ ਕੀ ਹੈਗੀ?
ਆਪਣੀ ਵੀਰੇ ਲੋਕੇਸ਼ਨ ਹੈ, ਦੁਕਾਨ ਦਾ ਨਾਮ ਆਪਣਾ ਸਾਈਂ ਲੇਸ ਹਾਊਸ, ਨੀਅਰ ਗੁਰਦੁਆਰਾ ਸਿੰਘ ਸਭਾ, ਕਿਲਾ ਰੋਡ, ਬਠਿੰਡਾ।
ਅੱਛਾ ਜੀ, ਹੂੰ ਹੂੰ ਅੱਛਾ ਜੀ, ਤੇ ਟਾਈਮਿੰਗ ਕੀ ਰਹਿੰਦੀ ਆਪਣੀ ਇੱਥੋਂ ਦੀ?
ਟਾਈਮਿੰਗ ਆਪਣੀ ਹੈਗੀ ਜੀ ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦੇ ਆਪਾਂ ਸਾਢੇ ਨੌ ਦਸ ਵਜੇ ਤੱਕ ਬੈਠੇ ਮਿਲਾਂਗੇ।
ਬੈਠੇ ਹੁੰਦੇ ਇੱਥੇ।
ਹਾਂਜੀ, ਆਪਣੀ ਸੰਡੇ ਦੀ ਕੋਈ ਛੁੱਟੀ ਨਹੀਂ, ਕੋਈ ਦੀਵਾਲੀ ਦੀ ਛੁੱਟੀ ਨਹੀਂ, ਕਿਸੇ ਤਿਉਹਾਰ ਦੀ ਕੋਈ ਛੁੱਟੀ ਨਹੀਂ ਹੈਗੀ ਆਪਣੇ ਕੋਲ।
ਠੀਕ ਹੈ।
ਜਦੋਂ ਮਰਜ਼ੀ ਕਿਸੇ ਨੇ ਬਾਹਰੋਂ ਵੀ ਬੰਦੇ ਨੇ ਆਣਾ, ਆਪਣੇ ਕੋਲ ਫੋਨ ਕਰਕੇ ਆ ਸਕਦਾ।
ਅੱਛਾ, ਤਾਂ ਹੁਣ ਜਿੰਨਾ ਵੀ ਆਪਣੇ ਭੈਣ ਭਰਾਵਾਂ ਨੇ, ਜਿਨ੍ਹਾਂ ਨੂੰ ਵੀ ਲੈਸ ਚਾਹੀਦੀ ਹੈ, ਘਰ ਦੇ ਵਿੱਚ ਕੰਮ ਸ਼ੁਰੂ ਕਰਨਾ ਜਾਂ ਤੁਸੀਂ ਵੈਸੇ ਤੁਹਾਡਾ ਕੋਈ ਬੁਟੀਕ ਹੈ ਜਾਂ ਟੇਲਰ ਮਾਸਟਰ, ਜੋ ਵੀ ਕੰਮ ਕਰਦੇ ਹੋ ਤੁਸੀਂ, ਤਾਂ ਲੈਸ ਹਰ ਇੱਕ ਨੂੰ ਜ਼ਰੂਰਤ ਹੁੰਦੀ ਹੈ। ਤਾਂ ਜਿਨ੍ਹਾਂ ਨੇ ਵੀ ਲੈ ਕੇ ਜਾਣੀ ਹੈ, ਹੁਣ ਤੁਹਾਨੂੰ ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਤੁਸੀਂ ਆਪਦੇ ਸ਼ਹਿਰ ਦੇ ਵਿੱਚੋਂ ਇੱਥੋਂ ਨੇੜੇ ਲਿਜਾ ਸਕਦੇ ਹੋ, ਤੇ ਉਹ ਵੀ ਜਿਹੜੀ ਤੁਸੀਂ ਜਿੰਨੀ ਤੁਸੀਂ ਲੈ ਕੇ ਨਾ ਉਦੋਂ ਘੱਟ ਰੇਟਾਂ ਦੇ ਵਿੱਚ। ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਿਓ ਤੇ ਨੰਬਰ ਬਾਈ ਉਹਨਾਂ ਦਾ ਥੱਲੇ ਲਿਖਾਂਗੇ। ਜਿਨ੍ਹਾਂ ਨੇ ਗਰੁੱਪ ਇਹਨਾਂ ਦਾ ਜੁਆਇਨ ਕਰਨਾ, ਉਹ ਗਰੁੱਪ ਵੀ ਜੁਆਇਨ ਕਰ ਲਓ, ਤੁਹਾਨੂੰ ਫੋਟੋਆਂ ਭੇਜਦੇ ਰਹਿਣਗੇ। ਤਾਂ ਇੱਕ ਵਾਰੀ ਦੁਕਾਨ ਦੇ ਉੱਤੇ ਜ਼ਰੂਰ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।